ਜਵਾਬ ਦੇਣਾ ਗੱਲ ਦਾ।
ਹਾਂ।
ਕੀ ਨਾਮ ਆ ਜੀ ਆਪਣਾ?
ਮੈਂ ਜਰਨੈਲ ਸਿੰਘ ਜੀ।
ਅਹ ਕਿਹੜਾ ਇਲਾਕਾ?
ਇਲਾਕਾ ਫਿਰੋਜ਼ਪੁਰ ਜ਼ਿਲ੍ਹਾ, ਮੱਲਾਂ ਵਾਲਾ ਖਾਸ, ਪਿੰਡ ਕਾਲੂ ਵਾਲਾ।
ਕਾਲੂ ਵਾਲਾ, ਬਿਲਕੁਲ। ਕਿਵੇਂ ਲੱਗੀ ਕੈਨੇਡਾ?
ਚੜ੍ਹਦੀ ਕਲਾ, ਬੜਾ ਸੋਹਣਾ ਦੇਸ਼ ਹੈ।
ਹਾਂ।
ਸਹੀ ਤਰੀਕੇ ਨਾਲ ਬੰਦਾ ਕੰਮ ਕਰੇ ਤੇ ਕੋਈ ਭੁੱਖ ਨਹੀਂ।
ਹਾਂ।
ਜੇ ਇੰਡੀਆ ਦਾ ਹਿਸਾਬ ਰੱਖੀ ਫਿਰ ਤਾਂ ਨਹੀਂ ਨਾ।
ਹਾਂ।
ਆਪਾਂ ਤਾਂ ਕੱਲੀ ਟਿਕਟ ਹੀ ਲੈ ਕੇ ਆਏ ਸਾਂ ਕਿਸੇ ਕੋਲ ਪੈਸੇ ਉਧਾਰੇ ਫੜ ਕੇ।
ਅੱਛਾ।
ਇੱਥੇ ਮਹਾਰਾਜ ਦੀ ਕਿਰਪਾ ਨਾਲ ਕਮਾਈ ਕਰਕੇ ਤੇ ਚੜ੍ਹਦੀ ਕਲਾ, ਬੱਚੇ ਵੀ ਆਪੋ ਆਪਣੇ ਥਾਈਂ ਸੈੱਟ ਹੋ ਗਏ ਨੇ।
ਹਾਂ। ਹਾਂ।
ਟਰੱਕ ਚਲਾਉਂਦੇ ਬੱਚੇ।
ਹਾਂ।
ਦੋ ਲੜਕੇ ਆਪਣੇ ਇੱਥੇ ਬਰੈਂਪਟਨ ਨੇ।
ਅੱਛਾ।
ਇੱਕ ਲੜਕਾ ਆਪਣਾ ਅਮੈ- ਅਮਰੀਕਾ 'ਚ, ਇੱਕ ਲੜਕਾ ਇੰਡੀਆ ਵਾਲੇ, ਇੰਡੀਆ ਮੱਲਾਂ ਵਾਲੇ।
ਓਕੇ। ਹਾਂ, ਉਹਨੂੰ ਨਹੀਂ ਬੁਲਾਉਣਾ?
ਉਹਨੇ ਉਹਨੇ ਨਹੀਂ, ਉਹ ਆਂਦਾ ਮੈਂ ਨਾਂ ਨਾ ਲਓ ਮੇਰੇ ਕੋਲ ਜਾਣ ਦਾ ਕਿ ਉਹਨੂੰ ਆਸਟ੍ਰੇਲੀਆ ਘਲਾਇਆ ਸੀ ਪਹਿਲੋਂ, ਉਹਦਾ ਉੱਥੇ ਨਹੀਂ ਜੀ ਲੱਗਾ ਤੇ ਉਹਨੇ ਫਿਰ ਕਰਿਆਨੇ ਦੁਕਾਨ ਕੱਢੀ ਆਪਦੀ ਉਹਨੇ।
ਹਾਂ। ਅੱਛਾ। ਤੇ ਵਾਪਸ ਆ ਗਿਆ। ਇੱਥੇ ਕਿਵੇਂ ਲੱਗ ਇੱਥੇ ਕੈਨੇਡਾ 'ਚ ਕਿਵੇਂ? ਲੋਕ ਤਾਂ ਰੋਈ ਜਾਂਦੇ, ਤੁਹਾਡਾ ਕਿਵੇਂ ਸਰਦਾ?
ਉਹ ਫਿਰ ਮਿਕਸ ਹੀ ਹੁੰਦਾ ਨਾ ਸਾਰੇ, ਹੁਣ ਆਪੋ ਆਪਣੇ ਕਰਮ ਵੀ ਲੈਣੇ ਨੇ। ਜਿਹਨੇ ਉੱਥੇ ਡੱਕਾ ਭੰਨ ਕੇ ਦੂਹਰਾ ਨਹੀਂ ਕੀਤਾ, ਨਹੀਂ ਜਿਹਨੇ ਉੱਥੇ ਕੰਮ ਨਹੀਂ ਕੀਤਾ, ਉਹਨੂੰ ਫਿਰ ਤਾਂ ਕਰਨਾ ਪਵੇ, ਫਿਰ ਔਖਾ ਹੀ।
ਹਾਂ। ਹਾਂ। ਔਖਾ ਜੀ, ਬਿਲਕੁਲ।
ਐ ਤਾਂ ਦਿਹਾੜੀਦਾਰ ਸਾਂ ਉੱਥੇ ਵੀ, ਤਾਂ ਤੁਹਾਡਿਆਂ ਘਰਾਂ 'ਚ ਵਿਆਹ ਸ਼ਾਦੀ ਕਮਾ ਕੇ ਆਪਦਾ ਗੁਜ਼ਾਰਾ ਕੀਤਾ, ਜਿੱਥੇ ਆਣ ਕੇ ਆਨੰਦ ਵੱਜ ਗਿਆ, ਕੰਮ ਕੀਤਾ।
ਹਾਂ। ਪੂਰੀ ਪੂਰੀਆਂ ਮੌਜਾਂ।
ਪੂਰੀਆਂ ਮੌਜਾਂ ਨੇ। ਹੁਣ ਪੰਜ ਮਹੀਨੇ ਜਾਵਾਂਗੇ, ਅਗਲੇ ਨਵੰਬਰ ਤੇ ਜਾਵਾਂਗੇ ਵੀਹ ਪੱਚੀ ਨੂੰ, ਸਾਢੇ ਪੰਜ ਮਹੀਨੇ ਉੱਥੇ ਰਹਾਂਗੇ, ਫਿਰ ਆ ਜਾਵਾਂਗੇ।
ਹਾਂ। ਹਾਂ। ਹਾਂ।
ਪੈਨਸ਼ਨ ਲੱਗ ਗਈ, ਚਾਹ ਪਾਣੀ ਬਣ ਗਿਆ ਹੈ।
ਹਾਂ, ਬਾ ਫੇਰ ਹੁਣ ਤਾਂ ਹੁਣ ਤਾਂ ਫਿਰ ਕੋਈ ਹੁਣ ਤਾਂ ਆਨੰਦ ਹੀ ਆਨੰਦ ਹੈ।
ਨਹੀਂ, ਹੁਣ ਬੜਾ ਆਨੰਦ ਹੈ ਕਿ ਆਨੰਦ ਹੀ ਆਨੰਦ, ਚੜ੍ਹਦੀ ਕਲਾ। ਵੱਡੀ ਗੱਲ ਤਾਂ ਇਹ ਨਾ ਵੀ ਜੇ ਸ- ਜੇ ਸਿਆਣਪ ਨਾਲ ਨਹੀਂ ਵੀ ਆਉਂਦਾ ਬੰਦਾ, ਉਦੋਂ ਆਉਂਦਾ ਵੀ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ।
ਹਾਂ। ਹੂੰ। ਹਾਂ। ਹੂੰ।
ਜੇ ਅੰਨਜਲ ਲਿਖਿਆ ਹੋਇਆ ਰਾਤ ਤੇ ਆਉਣਾ ਹੀ ਆਉਣਾ, ਭਾਵੇਂ ਲੜ ਕੇ ਆਵੇ ਤੇ ਭਾਵੇਂ ਖੁਸ਼ੀ ਨਾਲ ਆਵੇ।
ਓਕੇ। ਹਾਂ।
ਤੇ ਆਪਦਾ ਚੜ੍ਹਦੀ ਕਲਾ, ਜਿੰਦਾ ਅੰਨਜਲ ਜਿਹਨੇ ਦਾਣੇ ਚੁਗਣੇ ਇੱਥੇ, ਉਹਨੂੰ ਚੁਗਣੇ ਪੈਂਦੇ ਨੇ ਹਰ ਹਾਲਤ 'ਚ। ਚੜ੍ਹਦੀ
ਫਿਰ ਅਹ, ਤੁਸੀਂ ਫਿਰ ਬੇਰੀ ਬੂਰੀ ਵੀ ਤੋੜੀ ਕਿ ਨਹੀਂ?
ਬੇਰੀ ਤੋੜੀ ਐਸ ਫੁੱਟ ਜਾ ਕੇ ਕਿ ਬੇਰੀ ਦਾ ਆਨੰਦ ਸੀ, ਸੱਤਰ ਅੱਸੀ ਕਿੱਲੇ ਦਾ ਫਾਰਮ ਸੀ ਇੱਥੋਂ ਦਾ ਦੁਆਬੇ ਚੋਂ, ਬੇਰ ਤੋੜਦੇ ਰਹੇ।
ਹਾਂ, ਅੱਛਾ। ਹਾਂ। ਅੱਛਾ। ਅੱਛਾ।
ਹਾਂ, ਚੜ੍ਹਦੀ ਕਲਾ, ਦਿਹਾੜੀ ਫੁੱਲ ਬਣ ਜਾਂਦੀ।
ਹਾਂ।
ਕਿਰਾਇਆ ਉਹਨੇ ਨਹੀਂ ਲਿਆ ਘਰ ਦਾ ਤੇ ਰੋਟੀ ਪਾਣੀ ਆਪਦਾ ਸੀ।
ਹਾਂ।
ਹਿਸਾਬ ਕਿਤਾਬ ਕਰਕੇ ਤੇ ਵੀਕਾਂ ਬਣ ਗਈਆਂ ਨਾਲ ਸਾਨੂੰ ਲਿਓ ਮਿਲੀ।
ਅੱਛਾ, ਉਹ ਵੱਖਰੀ।
ਹਾਂ, ਘਰ ਆਣ ਕੇ ਵੀ ਸਾਨੂੰ ਹਜ਼ਾਰ ਬਾਰਾਂ ਤੇਰਾਂ ਸੌ ਰੁਪਇਆ ਡਾਲਰ ਮਿਲਦਾ ਰਿਹਾ ਮਹੀਨੇ ਦਾ। ਉੱਥੋਂ ਵੀਕਾਂ ਬਣ ਗਈਆਂ ਸੀ।
ਉਹ ਵੱਖਰੀ ਹੈ।
ਉੱਥੇ ਵੀਕਾਂ ਬਣਾ ਕੇ ਉਹਨੇ ਦੇ ਦਿੱਤੇ ਕਾਗਜ਼ ਪੱਤਰ ਤੇ ਇੱਥੋਂ ਆਪਣੀ ਬੈਂਕ 'ਚ ਆ ਜਾਂਦੇ ਸੀ ਪੈਸੇ ਸਿੱਧੇ।
ਹਾਂ।
ਤਾਂ ਚੜ੍ਹਦੀ ਕਲਾ।
ਕਿੰਨੇ ਕਿੰਨੇ ਕੁ ਦੀ ਤੋੜ ਜਾਂਦੇ ਸੀ?
ਚਲੋ ਨਾਲ ਬੀਬੀਆਂ ਸੀ, ਉਹ ਰੋਟੀ ਪਾਣੀ ਪਕਾ ਕੇ ਆਉਂਦੀਆਂ ਸੀ, ਡੇਢ ਸੌ ਦੋ ਸੌ ਪਾਉਂਡ ਉਹ ਤੋੜ ਜਾਂਦੀਆਂ ਸੀ ਤੇ ਅਸੀਂ ਪਹਿਲੋਂ ਚਲੇ ਜਾਂਦੇ ਹਾਂ ਚਾਹ ਨਾਲ ਦੋ ਦੋ ਰੋਟੀਆਂ ਖਾ ਕੇ, ਤੇ ਤਿੰਨ ਸੌ ਪਾਉਂਡ ਤੋੜ ਜਾਂਦੇ ਹਾਂ।
ਹਾਂ। ਹਾਂ। ਹਾਂ। ਹਾਂ। ਤਿੰਨ ਸੌ ਪਾਉਂਡ ਤੁਸੀਂ ਇਕੱਲੇ ਤੋੜ ਜਾਂਦੇ ਸੀ?
ਹਾਂ, ਇੱਕ ਸੌ ਅਸੀਂ ਤਿੰਨ ਬੰਦੇ ਹਾਂ ਅਸੀਂ, ਤਿੰਨ ਤਿੰਨ ਸੌ ਪਾਉਂਡ ਤੋੜਦੇ ਰਹੇ ਹਾਂ।
ਹਾਂ। ਓਕੇ।
ਤੇ ਉਹ ਦੁਬਾਰਾ ਜਿਵੇਂ ਨਰਮਾ ਜ਼ਿਆਦਾ ਖਿੜਿਆ ਹੋਵੇ ਤੇ ਜ਼ਿਆਦਾ ਬੇਰੀ ਟੁੱਟ ਜਾਂਦੀ।
ਹਾਂ।
ਇਹ ਦੂਜੀ ਵਾਰ ਦੁਬਾਰਾ ਫਿਰ ਕਰ
ਤੇ ਜੇ ਤਿੰਨ ਸੌ ਪਾਉਂਡ ਤੋੜੀਏ ਤੇ ਫਿਰ ਤਾਂ ਕਾਫੀ ਪੈਸੇ ਬਣ ਜਾਂਦੇ ਆ।
ਪੈਸੇ ਉਦੋਂ ਤਰਤਾਲੀ ਡਾਲਰ ਸੀ ਸੌ ਪਾਉਂਡ ਦੇ, ਤੇ ਤਿੰਨ ਸੌ ਪਾਉਂਡ ਤੋੜ ਜਾਂਦੇ ਹਾਂ ਤੇ ਵੇਖ ਲਾ ਵੀ ਇੱਕ ਸੌ ਵੀਹ ਇੱਕ ਸੌ ਉਨੱਤੀ ਡਾਲਰ ਬਣ ਜਾਂਦੇ।
ਅੱਛਾ। ਇੱਕ ਸੌ ਉਨੱਤੀ ਡਾਲਰ ਦਿਹਾੜੀ ਕਮਾਉਣੀ।
ਸਹੀ ਪੈਸੇ ਉਹਨੇ ਤਰੀਕਾ ਦੇ ਲੈ ਬਰਾਬਰ ਕੇ ਉਹ ਜਿਹੜਾ ਪੰਜਾਹ ਪਾਉਂਡ ਘੱਟ ਤੋੜਦੀ ਸੀ, ਉਹ ਰੋਟੀ ਪਾਣੀ ਪਕਾ ਕੇ ਲਿਆਉਂਦੇ ਨਾ, ਤੇ ਹਿੱਸਾ ਬਰਾਬਰ ਸੀ ਸਾਰਿਆਂ ਦਾ।
ਤੇ ਬੇ- ਬੇਬੇ ਵੀ ਬਰਾਬਰ ਦੀ ਤੋੜਦੀ ਸੀ ਕਿ ਨਹੀਂ? ਹਾਂ, ਅੱਛਾ,
ਤੇ ਜਿਹੜੀ ਰੋਟੀਆਂ ਪਕਾ ਕੇ ਲਿਆਉਂਦੇ ਉਹਨੂੰ ਹਿੱਸਾ ਬਰਾਬਰ ਦਿੱਤਾ।
ਓਕੇ, ਠੀਕ।
ਵਧੀਆ ਚੜ੍ਹਦੀ ਕਲਾ ਸੀ। ਢਾਈ ਤਿੰਨ ਮਹੀਨੇ ਰਹੇ ਹਾਂ ਉੱਥੇ, ਪਰ ਵੈਨਕੂਵਰ, ਸਰੀ, ਰਿਚਮੈਂਟ ਸਾਰੇ ਰਿਸ਼ਤੇਦਾਰਾਂ ਨੂੰ ਮਿਲ ਕੇ ਆਇਆ।
ਅੱਛਾ, ਮਤਲਬ ਜਿਹਨੇ ਕੰਮ ਕਰਨਾ ਉਹਦੇ ਵਾਸਤੇ ਸਭ ਕੁਝ ਹੀ ਹੈਗਾ, ਜਿਹਨੇ
ਹਾਂ ਨਹੀਂ ਜੀ, ਬਾਹਲਾ ਜਿਹੜਾ ਉੱਥੇ ਸੁੱਖ ਲਿਆ ਨਾ, ਉਹ ਭਾਵੇਂ ਸੈਰ ਕਰਕੇ ਮੁੜ ਜੇ, ਬਾਕੀ ਕੰਮ ਕਰਨਾ ਔਖਾ, ਕੰਮ ਕਰਨਾ ਪੈਂਦਾ।
ਹਾਂ, ਜੇ ਕੈਨੇਡਾ ਰਹਿਣਾ ਤਾਂ ਕੰਮ ਕਰਨਾ ਪਊ।
ਹਾਂ ਨਹੀਂ ਜੀ, ਮਿਹਨਤ ਕਰਨੀ ਪੈਂਦੀ ਆ।
ਬਿਲਕੁਲ।
ਕਿਉਂ ਇੱਥੇ ਹਰ ਇੱਕ ਸ਼ੈ ਆ, ਪਾਣੀ ਮੁੱਲ ਹੈ।
ਹਾਂ,
ਆਪਣੇ ਇੰਡੀਆ ਦਾ ਫਿਰ ਤੂੰ ਸਿਆਣਾ ਵੀ ਇੱਕ ਜੀ ਕਮਾਉਂਦਾ ਤੇ ਦਸ ਜੀ ਖਾਂਦੇ।
ਖਾਂਦੇ। ਹੂੰ।
ਇੱਥੇ ਤਾਂ ਮੈਂ ਅਜੇ ਤੱਕ ਖੇਤਾਂ 'ਚ ਜਾਂਦਾ ਨਰਸਰੀ 'ਚ, ਹਾਂ ਸਾਢੇ ਗਿਆਰਾਂ ਡਾਲਰ ਨੇ।
ਹਾਂ। ਹੂੰ।
ਹਾਂ ਚਾਹ ਪਾਣੀ ਨਾਲੇ ਬਾਬੇ ਤੁਰ ਫਿਰ ਆਉਂਦੇ, ਨਾਲੇ ਗਿਆਰਾਂ ਡਾਲਰ ਘੰਟੇ ਦੇ ਲੈ ਆਉਂਦੇ। ਹਾਂ ਨਹੀਂ ਠੀਕ ਆ, ਘਰ ਕੀ ਘਰ ਕੀ ਕਰਨਾ ਵਿਹਲੇ।
ਨਾਲੇ ਪੈਨ- ਨਾਲੇ ਪੈਨਸ਼ਨ ਲੈ ਲੈਨੇ। ਉਹ ਕੈਸ਼ ਲੈ ਲਿਆ, ਨਾਲੇ ਪੈਨਸ਼ਨ।
ਹਾਂ ਨਹੀਂ ਚੜ੍ਹਦੀ ਕਲਾ, ਕੰਮ ਕਰਨਾ ਪੈਂਦਾ। ਫਿਰ ਜਦੋਂ ਬੱਚੇ ਆਂਦੇ ਨਾ ਕਰੋ, ਜਿਹੜੇ ਆਉਂਦੇ ਨੇ ਫਿਰ ਦਿਹਾੜੀ ਨਹੀਂ ਲੰਘਦੀ ਘਰ ਬੈਠਾ ਵਿਹਲਿਆਂ ਨੂੰ। ਹਾਂ ਦਿਹਾੜੀ ਨਹੀਂ ਲੰਘਦੀ, ਕੰਮ ਕਾਰ ਕਰਨਾ ਪੈਂਦਾ ਜੀ ਥੋੜ੍ਹਾ ਥੋੜ੍ਹਾ।